ਇਹਨਾਂ ਦੀ ਜਦੋਂ ਪ੍ਰਤਾਪ ਸਿੰਘ ਬਾਜਵਾ ਦਾ ਮੈਂ ਇਹ ਬਿਆਨ ਸੁਣਿਆ ਤੇ ਮੈਨੂੰ ਤਾਂ ਉਹੀ ਗੱਲ ਅੱਜ ਤੋਂ 11 ਸਾਲ ਪਹਿਲਾਂ ਜੋ ਕੈਪਟਨ ਅਮਰਿੰਦਰ ਸਿੰਘ ਨੇ ਮੁੱਖ ਮੰਤਰੀ ਹੁੰਦਿਆਂ ਕਹੀ ਸੀਗੀ, ਔਰ ਇਹ ਉਹਨਾਂ ਦਾ ਮੈਂ ਨਹੀਂ ਬੋਲ ਰਿਹਾ, ਉਦੋਂ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਆਪਦੇ ਹੀ ਇੱਕ ਸਾਥੀ ਪ੍ਰਤਾਪ ਸਿੰਘ ਬਾਜਵਾ, ਜਿਹੜੇ ਗੁਰਦਾਸਪੁਰ ਤੋਂ ਐਮਪੀ ਸੀਗੇ, ਉਹਨਾਂ ਨੇ ਸ਼੍ਰੀਮਤੀ ਸੋਨੀਆ ਗਾਂਧੀ ਨੂੰ ਚਿੱਠੀ ਲਿਖੀ ਸੀ ਕਿ ਪ੍ਰਤਾਪ ਸਿੰਘ ਬਾਜਵਾ ਦੇ ਅੱਤਵਾਦੀਆਂ ਨਾਲ ਲਿੰਕ ਨੇ। ਆ 3 ਪੇਜ ਦੀ ਚਿੱਠੀ ਸੀਗੀ ਜਿਹੜੀ ਕਿ ਕੈਪਟਨ ਅਮਰਿੰਦਰ ਸਿੰਘ ਨੇ ਲਿਖੀ ਸੀਗੀ, ਔਰ ਕਲੀਅਰ ਉਸ ਦੇ ਵਿੱਚ ਲਿਖਿਆ ਸੀਗਾ ਕਿ ਪ੍ਰਤਾਪ ਸਿੰਘ ਬਾਜਵਾ ਦੇ ਡਰੱਗ ਸਮਗਲਰਾਂ ਦੇ ਨਾਲ ਔਰ ਟੈਰਰਿਸਟ ਦੇ ਨਾਲ ਲਿੰਕ ਨੇ। ਇਹ 3 ਪੇਜ ਦੀ ਕੌਨਫੀਡੈਂਸ਼ੀਅਲ ਚਿੱਠੀ ਸੀਗੀ, ਜਿਹਦੇ ਬਾਰੇ ਮੈਂ ਸਮਝਦਾ ਕਿ ਅੱਜ ਪਤਾ ਕਰਨਾ। ਜਦੋਂ ਮੈਂ ਇਹ ਗੱਲ ਸੁਣੀ, ਮੈਨੂੰ ਉਦੋਂ ਹੀ ਮੈਂ ਲਿੰਕ ਕੀਤਾ ਕਿ ਉਸ ਸਮੇਂ ਵੀ ਕੈਪਟਨ ਅਮਰਿੰਦਰ ਸਿੰਘ ਨੇ ਇਹ ਵੱਲੋਂ ਇਹ ਗੱਲ ਕਹੀ ਗਈ ਸੀਗੀ। ਸੋ ਮੈਂ ਸਮਝਦਾ ਕਿ ਇਹੋ ਜਿਹੀ ਕੌਨਫੀਡੈਂਸ਼ੀਅਲ ਇਨਫੋਰਮੇਸ਼ਨ ਜਿਹੜੀ ਕਿ ਨਾ ਦੇਸ਼ ਨਾ Punjab ਦੇ ਮੁੱਖ ਮੰਤਰੀ ਕੋਲੇ, ਨਾ ਹੋਮ ਮਿਨਿਸਟਰ ਕੋਲੇ ਸਰਦਾਰ ਭਗਵੰਤ ਸਿੰਘ ਮਾਨ ਕੋਲੇ, ਤੇ ਨਾ ਹੀ Punjab ਪੁਲਿਸ ਕੋਲੇ, ਪ੍ਰਤਾਪ ਸਿੰਘ ਬਾਜਵਾ ਕੋਲ ਹੋਣੀ, ਇਹ ਸਿੱਧਮ ਸਿੱਧੇ ਤੌਰ ਦੇ ਉੱਪਰ ਇਹ ਮਹਿਸੂਸ ਹੁੰਦਾ ਕਿ ਪ੍ਰਤਾਪ ਸਿੰਘ ਬਾਜਵਾ ਦੇ ਸਿੱਧਮ ਸਿੱਧੇ ਅੱਤਵਾਦੀਆਂ ਦੇ ਨਾਲ, ਵੱਖਵਾਦੀਆਂ ਦੇ ਨਾਲ, ਉਹ ਲੋਕ ਜਿਹੜੇ Punjab ਦੇ ਵਿੱਚ ਅਮਨ ਸ਼ਾਂਤੀ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ, ਔਰ ਆਈਐਸਆਈ ਦੇ ਨਾਲ ਉਹਨਾਂ ਦੇ ਲਿੰਕ ਨੇ।